ਵਿਆਹ ਸ਼ਾਦੀਆਂ ਵਾਲੇ ਸ਼ੱਕਰਪਾਰੇ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਤੇ ਇਹਨੂੰ ਤੁਸੀਂ ਸਟੋਰ ਕਰਕੇ 15 ਦਿਨਾਂ ਲਈ, 20 ਦਿਨਾਂ ਦੇ ਲਈ ਆਰਾਮ ਨਾਲ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਤੇ ਆਪਾਂ ਸ਼ੱਕਰਪਾਰੇ ਬਣਾਉਣ ਵਾਸਤੇ ਆਪਾਂ ਨੇ ਮੈਦਾ ਲੈ ਲਿਆ। ਮੈਦੇ ਨੂੰ ਆਪਾਂ ਬਿਲਕੁਲ ਛਾਣ ਲਿਆ ਸੀ ਤੇ ਇਹ ਆਪਾਂ 2 ਕੱਪ ਲਏ ਨੇ, ਇਸ ਤਰ੍ਹਾਂ ਦੇ 2 ਕੱਪ ਲਏ ਨੇ ਆਪਾਂ। ਤੁਸੀਂ ਕੋਈ ਵੀ ਕੌਲੀ, ਕੱਪ ਆਪਦਾ ਮੇਜਰਮੈਂਟ ਕਰ ਸਕਦੇ ਆ। ਮੇਜਰਮੈਂਟ ਕਰਕੇ ਹੀ ਮੈਦਾ ਲੈਣਾ, ਤਾਂ ਹੀ ਪ੍ਰੋਪਰ ਚੀਜ਼ ਆਪਣੀ ਜਿਹੜੀ ਵਧੀਆ ਬਣੂਗੀ। ਤੇ ਇਹ ਵਜਨ ਦੇ ਵਿੱਚ ਜਿਹੜਾ ਮੈਦਾ ਗਾ ਉਹ ਹੈਗਾ 300 ਗ੍ਰਾਮ। ਹੁਣ ਆਪਾਂ ਸ਼ੱਕਰਪਾਰੇ ਬਣਾਉਣ ਵਾਸਤੇ ਡੋ ਤਿਆਰ ਕਰ ਲਵਾਂਗੇ ਤੇ ਉਹਦੇ ਵਿੱਚ ਆਪਾਂ ਘਿਓ ਪਾਵਾਂਗੇ। ਘਿਓ ਆਪਾਂ ਮੈਲਟ ਕਰਕੇ ਪਾ ਲਿਆ ਤੇ 300 ਗ੍ਰਾਮ ਮੈਦੇ ਦੇ ਵਿੱਚ 80 ਗ੍ਰਾਮ ਘਿਓ ਪਾ ਲਵਾਂਗੇ। ਹੁਣ ਆਪਾਂ ਅੱਧੇ ਚਮਚੇ ਤੋਂ ਥੋੜਾ ਜਿਹਾ ਘੱਟ ਬੇਕਿੰਗ ਪਾਊਡਰ ਪਾ ਲਵਾਂਗੇ। ਆ ਦੇਖੋ, ਇਸ ਤਰ੍ਹਾਂ ਦਾ ਬੇਕਿੰਗ ਪਾਊਡਰ ਪਾ ਲੈਣਾ। ਇਹ ਆਪਾਂ ਬੇਕਿੰਗ ਪਾਊਡਰ ਪਾ ਲਵਾਂਗੇ, ਬੇਕਿੰਗ ਸੋਡਾ ਨਹੀਂ ਪਾਉਣਾ ਹੈਗਾ। ਤੇ 80 ਕੁ ਗ੍ਰਾਮ ਹੀ ਆਪਾਂ ਪਾਣੀ ਪਾਉਣਾ ਗਾ ਇਹਦੇ ਵਿੱਚ। ਪਾਣੀ ਪਾ ਲਵਾਂਗੇ ਆਪਾਂ, ਥੋੜਾ ਜਿਹਾ ਪਾਣੀ ਛੱਡ ਲਵਾਂਗੇ, ਜੇ ਆਪਾਂ ਨੂੰ ਲੋੜ ਹੋਈ ਤਾਂ ਆਪਾਂ ਫਿਰ ਹੋਰ ਵੀ ਪਾਵਾਂਗੇ। ਜੇ ਤਾਂ ਆਪਾਂ ਸਰਦੀ ਦੇ ਵਿੱਚ ਸ਼ੱਕਰਪਾਰੇ ਬਣਾ ਰਹੇ ਹਾਂ ਤਾਂ ਆਪਾਂ ਪਾਣੀ ਨੂੰ ਗੁਣਗੁਣਾ ਜਿਹਾ ਕਰ ਲੈਣਾ ਸਰਦੀ ਦੇ ਵਿੱਚ ਤਾਂ, ਤੇ ਜੇ ਗਰਮੀ ਦੇ ਵਿੱਚ ਬਣਾ ਰਹੇ ਹਾਂ ਤਾਂ ਗਰਮੀ ਦੇ ਵਿੱਚ ਨਾਰਮਲ ਜਿਹਾ ਪਾਣੀ ਲੈ ਲੈਣਾ ਤੁਸੀਂ, ਜਿਸ ਤਰ੍ਹਾਂ ਤਾਜ਼ਾ ਪਾਣੀ ਹੁੰਦਾਗਾ ਉਸ ਤਰ੍ਹਾਂ ਦੇ ਪਾਣੀ ਦੇ ਨਾਲ ਤਿਆਰ ਕਰ ਲੈਣਾ। ਆ ਦੇਖੋ, 80 ਗ੍ਰਾਮ ਤੋਂ ਥੋੜਾ ਜਿਹਾ ਆਪਾਂ ਨੂੰ ਪਾਣੀ ਦੀ ਹੋਰ ਲੋੜ ਪਈ ਹੈਗੀ, ਆਪਾਂ ਹੋਰ ਪਾ ਲਵਾਂਗੇ। ਇੱਕਦਮ ਪਾਣੀ ਪਹਿਲਾਂ ਨਹੀਂ ਪਾਉਣਾਗਾ। ਲਓ ਜੀ, ਡੋ ਆਪਣਾ ਬਣ ਕੇ ਹੋ ਗਿਆ ਤਿਆਰ, ਨਾ ਸਖਤ ਨਾ ਨਰਮ। ਤੇ ਹੁਣ ਆਪਾਂ ਇਹਨੂੰ 15 ਤੋਂ 20 ਮਿੰਟ ਦੇ ਲਈ ਆਪਾਂ ਇਹਨੂੰ ਰੈਸਟ ਕਰਨ ਦੇ ਲਈ ਰੱਖਾਂਗੇ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਸ਼ੱਕਰਪਾਰੇ ਤਿਆਰ ਕਰਾਂਗੇ। ਇਸ ਤਰ੍ਹਾਂ ਆਪਾਂ ਢੱਕ ਕੇ ਰੱਖ ਦੇਵਾਂਗੇ। ਲਓ ਜੀ, ਆਪਣੇ 15 ਮਿੰਟ ਹੋ ਗਏ ਡੋ ਨੂੰ ਰੈਸਟ ਤੇ ਰੱਖੇ ਨੂੰ ਤੇ ਡੋ ਆਪਣਾ ਬਿਲਕੁਲ ਹੋ ਗਿਆ ਬਣ ਕੇ ਤਿਆਰ, ਪੂਰਾ ਪਰਫੈਕਟ ਆਪਣਾ ਡੋ ਤਿਆਰ ਹੋ ਗਿਆ। ਲਓ ਜੀ, ਹੁਣ ਆਪਾਂ ਚਕਲਾ ਵੇਲਣਾ ਲੈ ਲਿਆ, ਰੋਟੀ ਜੀ ਵੇਲ ਲਵਾਂ। ਦੋ ਪੇੜੇ ਕਰ ਲੈਣੇ ਨੇ, ਦੋ ਕਰ ਲੈਣੇ ਆਪਾਂ, ਕਿਉਂਕਿ ਚਕਲਾ ਛੋਟਾ ਗਾ। ਤੇ ਜੇ ਤੁਸੀਂ ਸੈਲਫ ਤੇ ਹੀ ਵੇਲ ਰਹੇ ਆ ਤਾਂ ਤੁਸੀਂ ਇੰਨਾ ਪੂਰੇ ਦਾ ਪੂਰਾ ਆਟਾ ਵੀ ਲੈ ਸਕਦੇ ਆ। ਲਓ ਜੀ, ਆਪਾਂ ਇੰਨੇ ਕੁ ਮੋਟੇ ਰੱਖ ਲੈਣੇ ਨੇ। ਤੁਸੀਂ ਲੰਬੇ ਵੀ ਬਣਾ ਸਕਦੇ ਆ, ਜਿਵੇਂ ਹੁਣ ਸ਼ੱਕਰਪਾਰੇ ਦੇਖਿਆ ਗੁੜ ਵਾਲੇ ਜਿਹੜੇ ਹੁੰਦੇ ਨੇ ਉਹ ਲੰਬੇ ਹੀ ਹੁੰਦੇ ਨੇ, ਤੇ ਆਪਾਂ ਤਾਂ ਪਰ ਚੌਰਸ ਜੇ ਕੱਟਾਂਗੇ, ਛੋਟੇ ਛੋਟੇ ਸ਼ੱਕਰਪਾਰੇ ਜਿਹੜੇ ਹੁੰਦੇ ਨੇ ਆਪਾਂ ਉਸ ਸਾਈਜ਼ ਦੇ ਹੀ ਬਣਾਵਾਂਗੇ। ਲਓ ਜੀ, ਆਪਾਂ ਗੈਸ ਦੇ ਉੱਤੇ ਕੜਾਹੀ ਧਰ ਲਈ ਤੇ ਕੜਾਹੀ ਦੇ ਵਿੱਚ ਆਪਾਂ ਘਿਓ ਪਾ ਲਿਆ। ਘਿਓ ਆਪਣਾ ਪੂਰੀ ਤਰ੍ਹਾਂ ਮੈਲਟ ਹੋ ਗਿਆ, ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਸ਼ੱਕਰਪਾਰੇ ਛੱਡਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਸ਼ੱਕਰਪਾਰਾ ਛੱਡ ਕੇ ਦੇਖਣਾਗਾ ਤੇ ਗੈਸ ਦੀ ਫਲੇਮ ਨੂੰ ਆਪਾਂ ਬਿਲਕੁਲ ਸਿਮ ਰੱਖਣਾ, ਤੇਜ਼ ਨਹੀਂ ਰੱਖਣਾ। ਜੇ ਆਪਾਂ ਅੱਗ ਤੇਜ਼ ਰੱਖ ਲਈ ਤੇ ਘਿਓ ਆਪਣਾ ਜ਼ਿਆਦਾ ਗਰਮ ਹੋ ਗਿਆ ਤੇ ਆਪਾਂ ਸ਼ੱਕਰਪਾਰੇ ਉਸੇ ਤਰ੍ਹਾਂ ਉਹਦੇ ਵਿੱਚ ਛੱਡ ਤੇ ਤਾਂ ਸ਼ੱਕਰਪਾਰੇ ਜਿਹੜੇ ਉੱਪਰ ਉੱਪਰੋਂ ਪੱਕ ਜਾਣਗੇ ਤੇ ਅੰਦਰੋਂ ਕੱਚੇ ਰਹਿ ਜਾਣਗੇ। ਤਾਂ ਕਰਕੇ ਆਪਾਂ ਇਸ ਤਰ੍ਹਾਂ ਛੱਡ ਕੇ ਦੇਖ ਲੈਣਾ ਇੱਕ। ਹੁਣ ਆਪਾਂ ਹੌਲੀ ਹੌਲੀ ਕਰਕੇ ਦੂਸਰੇ ਵੀ ਜਿਹੜੇ ਸ਼ੱਕਰਪਾਰੇ ਆ ਉਹ ਪਾ ਦੇਵਾਂਗੇ।
ਕੋਈ ਆਪਾਂ ਝਾਰਨੀ ਨਹੀਂ ਲਾਉਣੀ, ਕੋਈ ਆਪਾਂ ਚਮਚਾ ਨਹੀਂ ਲਾਉਣਾ, ਕੁਛ ਨਹੀਂ ਲਾਉਣਾ, ਕਿਉਂਕਿ ਜੇ ਆਪਾਂ ਝਾਰਨੀ ਨਾਲ ਇੱਕਦਮ ਪਲਟਣ ਲੱਗ ਗਏ ਕੱਚਿਆਂ ਨੂੰ ਇਸ ਤਰ੍ਹਾਂ, ਫਿਰ ਜਿਹੜੇ ਸ਼ੱਕਰਪਾਰੇ ਉਹ ਫਟ ਜਾਂਦੇ ਨੇ। ਤੇ ਆਪਾਂ ਇਹਨਾਂ ਨੂੰ ਹਜੇ 5-7 ਮਿੰਟ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਹੀ ਵਿੱਚ ਪਏ ਰਹਿਣ ਦੇਵਾਂਗੇ। ਇਹ ਆਪੇ ਪੱਕ ਕੇ ਫੁੱਲ ਕੇ ਉੱਪਰ ਆਉਣਗੇ, ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਹਿਲਾਵਾਂਗੇ। ਹੁਣ ਆਪਾਂ ਗੈਸ ਦੀ ਫਲੇਮ ਨੂੰ ਤੇਜ਼ ਕਰ ਦੇਵਾਂਗੇ ਤੇ ਫਿਰ ਤੇਜ਼ ਕਰਕੇ ਪੱਕ ਜਾਣਗੇ ਇਹ ਛੇਤੀ। ਜਦੋਂ ਪਹਿਲਾਂ ਨਹੀਂ ਤੇਜ਼ ਕਰਨਾ ਹੈਗਾ। ਇਸ ਤਰ੍ਹਾਂ ਆਪਾਂ ਝਾਰਨੀ ਇੱਕ ਪਾਸੇ ਪਾਉਂਦੇ ਹੋਏ ਹਲਕੇ ਹਲਕੇ ਹੱਥ ਦੇ ਨਾਲ ਇਸ ਤਰ੍ਹਾਂ ਆਪਾਂ ਹਿਲਾ ਦੇਵਾਂਗੇ। ਜ਼ਿਆਦਾ ਆਪਾਂ ਤੇਜ਼ੀ ਨਹੀਂ ਕਰਨੀ, ਫਿਰ ਆਪਣੇ ਸ਼ੱਕਰਪਾਰੇ ਆ ਜਿਹੜੇ ਫਟ ਨਾ ਜਾਣ। ਇਹਨੂੰ ਹੌਲੀ ਹੌਲੀ ਪੱਕਦਿਆਂ ਨੂੰ 5-7 ਮਿੰਟ ਲੱਗ ਜਾਣਗੇ, ਹੌਲੀ ਹੌਲੀ ਪਕਾਉਣੇ ਆ। ਲਓ ਜੀ, ਦੇਖੋ ਹਲਕਾ ਜਿਹਾ ਬਰਾਊਨ ਕਲਰ ਆ ਗਿਆ ਇਹਨਾਂ ਤੇ, ਐਦੂ ਵੱਧ ਨਹੀਂ ਬਰਾਊਨ ਕਰਨੇ, ਪੱਕ ਗਿਆ ਬਿਲਕੁਲ। ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਲਓ ਜੀ, ਆਪਾਂ ਹੁਣ ਦੂਜੀ ਵਾਰ ਦੇ ਮਖਾਣਿਆਂ ਨੂੰ ਵੀ ਫਰਾਈ ਕਰ ਲਵਾਂਗੇ। ਘਰ ਦੇ ਵਿੱਚ ਸ਼ੱਕਰਪਾਰੇ ਬਣਾਉਣ ਦਾ ਬਹੁਤ ਹੀ ਸੌਖਾ ਤਰੀਕਾ ਆਪਾਂ ਤੁਹਾਨੂੰ ਦੱਸਿਆ ਹੈਗਾ ਤੇ ਇਹ ਤੁਸੀਂ ਵੀ ਬਣਾ ਸਕਦੇ ਆ ਆਪਦੇ ਘਰ ਦੇ ਵਿੱਚ ਇਸ ਸੌਖੇ ਤਰੀਕੇ ਦੇ ਨਾਲ। ਜੇ ਤੁਹਾਨੂੰ ਇਹ ਮੇਰੀ Recipe ਵਧੀਆ ਲੱਗਦੀ ਹੁੰਦੀ ਹੈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਮੇਰੀ Recipe ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਛੇਤੀ ਵੀ ਬਣ ਕੇ ਤਿਆਰ ਹੋ ਜਾਂਦੇ ਨੇ ਤੇ ਜਦੋਂ ਵੀ ਤੁਹਾਨੂੰ ਕੁਝ ਮਿੱਠਾ ਖਾਣ ਨੂੰ ਜੀ ਕਰੇ ਤਾਂ ਤੁਸੀਂ ਇਸ ਤਰ੍ਹਾਂ ਦੇ ਸ਼ੱਕਰਪਾਰੇ ਆਪਣੇ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਆ। ਬਿਲਕੁਲ ਇਹ ਵਿਆਹਾਂ ਵਾਲੇ ਸ਼ੱਕਰਪਾਰੇ ਜਿਹੜੇ ਬਣ ਕੇ ਘਰ ਦੇ ਵਿੱਚ ਤਿਆਰ ਹੋ ਜਾਂਦੇ ਨੇ। ਸ਼ੱਕਰਪਾਰੇ ਹਲਕੇ ਗੋਲਡਨ ਬਰਾਊਨ ਜਿਹੇ ਹੋ ਗਏ ਨੇ ਤੇ ਆਪਾਂ ਇਹਨਾਂ ਨੂੰ ਵੀ ਬਾਹਰ ਕੱਢ ਲਵਾਂਗੇ। ਤੇਲ ਘਿਓ ਚੰਗੀ ਤਰ੍ਹਾਂ ਨਿਚੋੜ ਲੈਣਾ। ਆਪਾਂ ਘਿਓ ਦੇ ਵਿੱਚ ਬਣਾਏ ਨੇ ਸ਼ੱਕਰਪਾਰੇ ਤੇ ਤੁਸੀਂ ਜੇ ਤੇਲ ਦੇ ਵਿੱਚ ਰਿਫਾਈਂਡ 'ਚ ਕਾਸੇ 'ਚ ਵੀ ਬਣਾਉਣਾ ਚਾਹੋ ਤਾਂ ਬਣਾ ਸਕਦੇ ਆ, ਪਰ ਸਰੋਂ ਦਾ ਤੇਲ ਨਹੀਂ ਵਰਤਣਾ, ਕਿਉਂਕਿ ਸਰੋਂ ਦੇ ਤੇਲ ਦੀ ਸਮੈਲ ਹੁੰਦੀ ਹੈ ਜਿਹੜੀ, ਉਹ ਨਮਕੀਨ ਚੀਜ਼ਾਂ ਬਣਾਉਣ ਦੇ ਵਿੱਚ ਤਾਂ ਕੰਮ ਆ ਜਾਂਦੀ ਹੈ, ਪਰ ਜਦੋਂ ਆਪਾਂ ਮਿੱਠੇ ਵਾਲੀਆਂ ਚੀਜ਼ਾਂ ਬਣਾਉਣੇ ਆ ਤਾਂ ਉਦੋਂ ਆਪਾਂ ਘਿਓ ਜਾਂ ਰਿਫਾਈਂਡ ਤੇਲ ਇਸੇ ਤਰ੍ਹਾਂ ਦਾ ਵਰਤ ਲਿਓ। ਲਓ ਜੀ, ਆਪਾਂ ਸ਼ੱਕਰਪਾਰੇ ਸਾਰੇ ਫਰਾਈ ਕਰ ਲਏ ਨੇ ਤੇ ਹੁਣ ਆਪਾਂ ਚਾਸ਼ਨੀ ਤਿਆਰ ਕਰਦੇ ਹਾਂ ਇਹਨਾਂ ਵਾਸਤੇ। ਲਓ ਜੀ, ਆਪਾਂ ਚਾਸ਼ਨੀ ਬਣਾਉਣ ਵਾਸਤੇ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਆਪਾਂ ਨੇ 1.5 ਕੱਪ ਖੰਡ ਦਾ ਪਾਉਣਾਗਾ, ਕਿਉਂਕਿ ਆਪਾਂ 2 ਕੱਪ ਮੈਦੇ ਦੇ ਲਏ ਸੀਗੇ ਤੇ 1.5 ਕੱਪ ਆਪਾਂ ਇੱਥੇ ਖੰਡ ਦਾ ਲੈ ਲਵਾਂਗੇ। 1 ਕੱਪ ਆਪਾਂ ਪਾਣੀ ਦਾ ਪਾ ਲਵਾਂਗੇ। 1.5 ਕੱਪ ਆਪਾਂ ਖੰਡ ਦਾ ਪਾਇਆ ਤੇ 1 ਕੱਪ ਆਪਾਂ ਪਾਣੀ ਦਾ ਪਾਉਣਾਗਾ। ਤੇ ਹੁਣ ਆਪਾਂ ਖੰਡ ਨੂੰ ਚੰਗੀ ਤਰ੍ਹਾਂ ਬੋਇਲ ਆਉਣ ਦੇਵਾਂਗੇ। ਪੂਰੀ ਤਰ੍ਹਾਂ ਜਦੋਂ ਮੈਲਟ ਹੋ ਗਈ ਖੰਡ ਆਪਣੀ, ਤੇ ਆਪਾਂ ਇੱਕ ਤਾਰ ਦੀ ਪਤਲੀ ਤਾਰ ਦੀ ਚਾਸ਼ਨੀ ਬਣਾਉਣੀ ਹੈਗੀ। ਤੇ ਹੁਣ ਆਪਾਂ ਇੱਕ ਇਲਾਇਚੀ ਪਾਊਡਰ ਵੀ ਪਾ ਦੇਵਾਂਗੇ। 3-4 ਇਲਾਇਚੀਆਂ ਆਪਾਂ ਕੁੱਟ ਕੇ ਰੱਖ ਲਈਆਂ ਸੀ, ਉਹਨਾਂ ਦਾ ਪਾਊਡਰ ਪਾ ਦੇਵਾਂਗੇ ਕਿਉਂਕਿ ਇਹਨਾਂ ਦਾ ਫਲੇਵਰ ਵਧੀਆ ਆਉਂਦਾਗਾ। ਤੇ ਤੁਸੀਂ ਕੇਵੜਾ ਵਾਟਰ ਵਗੈਰਾ ਵੀ ਪਾ ਸਕਦੇ ਆ। ਹਾਂਜੀ, ਹੁਣ ਚਾਸ਼ਨੀ ਨੂੰ ਦੇਖੋ ਉਬਾਲਾ ਆਈ ਜਾਂਦਾ ਤੇ ਆਪਾਂ ਇਹਨੂੰ 5 ਮਿੰਟ ਪਕਾਵਾਂਗੇ ਚਾਸ਼ਨੀ ਨੂੰ। ਇੱਕ ਤਾਰ ਦੀ ਚਾਸ਼ਨੀ ਬਣ ਗਈ ਜਦੋਂ ਆਪਾਂ, ਉਦੋਂ ਆਪਾਂ ਸ਼ੱਕਰਪਾਰੇ ਨੂੰ ਵਿੱਚ ਪਾ ਦੇਵਾਂਗੇ। ਇਹ ਆਪਾਂ ਸ਼ੱਕਰਪਾਰੇ ਆ ਜਿਹੜੇ ਆਪਾਂ ਚੀਨੀ ਵਾਲੇ ਬਣਾ ਰਹੇ ਨੇ, ਤੁਸੀਂ ਗੁੜ ਦੇ ਵੀ ਬਣਾ ਸਕਦੇ ਆਂਗੇ।
ਹੁਣ ਜੀ ਆਪਾਂ ਚਾਸ਼ਨੀ ਨੂੰ ਚੈੱਕ ਕਰ ਲੈਂਦੇ ਹਾਂ। ਦੇਖੋ, ਆਪਣੀ ਇੱਕ ਤਾਰ ਦੀ ਚਾਸ਼ਨੀ ਹੈ ਜਿਹੜੀ ਬਣ ਰਹੀ ਹੈ ਤੇ ਆਪਣੀ ਚਾਸ਼ਨੀ ਬਣ ਕੇ ਬਿਲਕੁਲ ਤਿਆਰ ਹੋ ਗਈ। ਤੇ ਹੁਣ ਆਪਾਂ ਇਹਦੇ ਵਿੱਚ ਸਾਰੇ ਸ਼ੱਕਰਪਾਰੇ ਪਾ ਦੇਵਾਂਗੇ।
ਹੁਣ ਆਪਾਂ ਸ਼ੱਕਰਪਾਰਿਆਂ ਨੂੰ ਪਾ ਕੇ ਤੇ ਚਾਸ਼ਨੀ ਦੇ ਵਿੱਚ ਐਂ 5-7 ਵਾਰੀ ਇਹਨੂੰ ਹਿਲਾਉਂਦੇ ਰਹਿਣਾਗਾ ਤੇ ਆਪਾਂ 2 ਮਿੰਟ ਇਹਨੂੰ ਰੈਸਟ ਦਵਾ ਕੇ ਫੇਰ ਆਪਾਂ ਹਿਲਾ ਦੇਣੇ ਨੇ, ਤਾਂ ਕਿ ਜਿਹੜੀ ਚਾਸ਼ਨੀ ਹੈਗੀ ਸ਼ੱਕਰਪਾਰਿਆਂ ਦੇ ਵਿੱਚ ਚੰਗੀ ਤਰ੍ਹਾਂ ਅੰਦਰ ਤੱਕ ਚਲੀ ਜਾਵੇ। ਹਾਂਜੀ, ਵੀਡੀਓ ਨੂੰ ਲਾਈਕ ਵੀ ਕਰਿਆ ਕਰੋ ਜੀ ਤੇ ਸ਼ੇਅਰ ਵੀ ਕਰਿਆ ਕਰੋ, ਤੇ ਜਿਹੜੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਵੀ ਦਬਾ ਦਿਆ ਕਰੋ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੋਂ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਹੁਣ ਆਪਾਂ ਇੰਨਾ ਕੁ ਨਾਰੀਅਲ ਦਾ ਬੁਰਾਦਾ ਲੈ ਲਿਆ ਸੀਗਾ ਜੀ, ਉਹ ਵੀ ਆਪਾਂ ਇਹਦੇ ਵਿੱਚ ਲਾ ਦੇਵਾਂਗੇ। ਨਾਲੇ ਤਾਂ ਇਹਦੇ ਨਾਲ ਬਾਈਂਡਿੰਗ ਜੀ ਵਧੀਆ ਆ ਜਾਂਦੀ ਹੈ, ਵਧੀਆ ਲੱਗਦਾ, ਤੇ ਨਾਲੇ ਇਹਦਾ ਵੀ ਟੇਸਟ ਵਧੀਆ ਲੱਗਦਾ ਹੁੰਦਾਗਾ। ਲਓ ਜੀ, ਸ਼ੱਕਰਪਾਰਿਆਂ ਨੂੰ ਚੀਨੀ ਆਪਣੀ ਬਿਲਕੁਲ ਲੱਗ ਚੁੱਕੀ ਹੈ। ਦੇਖੋ ਠੰਡੀ ਹੋ ਗਈ, ਠੰਡੇ ਹੋਏ ਮਖਾਣੇ ਕਿੰਨੇ ਵਧੀਆ ਲੱਗ ਰਹੇ ਨੇ। ਦੇਖੋ ਸ਼ੱਕਰਪਾਰੇ ਬਿਲਕੁਲ ਜਿਵੇਂ ਆਪਣੀ ਵਿਆਹ ਦੀ ਭਾਜੀ ਦੇ ਵਿੱਚ ਸ਼ੱਕਰਪਾਰੇ ਹੁੰਦੇ ਨੇ, ਬਿਲਕੁਲ ਉਸੇ ਤਰ੍ਹਾਂ ਦੇ ਸ਼ੱਕਰਪਾਰੇ ਆਪਣੇ ਘਰ ਦੇ ਵਿੱਚ ਬਣ ਕੇ ਤਿਆਰ ਹੋ ਗਏ ਨੇ। ਆਹ ਦੇਖੋ ਜੀ, ਤੁਸੀਂ ਵੀ ਜੇ ਤੁਹਾਨੂੰ ਵੀ ਵਧੀਆ ਲੱਗੇ ਨੇ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਵਿਆਹ ਵਾਲੇ ਸ਼ੱਕਰਪਾਰੇ ਲਿਖਿਓ। ਲਓ ਜੀ, ਹੁਣ ਆਪਾਂ ਇੱਕ ਪਲੇਟ ਦੇ ਵਿੱਚ ਇਹਨਾਂ ਨੂੰ ਕੱਢ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਬਣਾ ਕੇ 5-7 ਦਿਨ ਦੇ ਲਈ, 10 ਦਿਨ ਦੇ ਲਈ, 15 ਦਿਨ ਦੇ ਲਈ ਸਟੋਰ ਕਰਕੇ ਵੀ ਰੱਖ ਸਕਦੇ ਹਾਂ, ਕਿਉਂਕਿ ਠੰਡ ਦੇ ਵਿੱਚ ਮਠਿਆਈ ਕਦੇ ਖਰਾਬ ਨਹੀਂ ਹੁੰਦੀ। ਜਦੋਂ ਵੀ ਤੁਹਾਡਾ ਜੀ ਕਰਦਾ ਚਾਹ ਦੇ ਨਾਲ ਖਾ ਸਕਦੇ ਹਾਂ। 300 ਗ੍ਰਾਮ ਮੈਦਾ ਲਿਆ ਸੀ, ਉਹਦੇ ਵਿੱਚ ਆਪਣੀ ਪਲੇਟ ਭਰ ਕੇ ਸ਼ੱਕਰਪਾਰਿਆਂ ਦੀ ਬਣ ਕੇ ਤਿਆਰ ਹੋ ਗਈ ਹੈਗੀ। ਲਓ ਜੀ, ਪਲੇਟ ਭਰ ਕੇ ਸ਼ੱਕਰਪਾਰਿਆਂ ਦੀ ਹੋ ਗਈ ਆਪਣੀ ਤਿਆਰ। ਤੇ ਫਿਰ ਮਿਲਦੇ ਆ ਕਿਸੇ ਹੋਰ ਅਗਲੀ Recipe ਦੇ ਨਾਲ। ਸਤਿ ਸ੍ਰੀ ਅਕਾਲ।